ਪਸ਼ੂ ਰੱਖਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ ਸਾਹਿਬ ਜੀ। ਛੇ ਵਜੇ ਦੇ ਉੱਠੇ ਆ ਤੇ ਇੱਥੋਂ ਲੱਗੇ ਆ ਤੇ ਉੱਥੋਂ ਤੱਕ ਪੱਠੇ ਵੱਢੇ ਆ। ਤੇ ਲੋਕੀ ਅੰਦਰ ਪਏ ਵੇਖ ਵੇਖ ਸਾਡੇ ਪਹੂ ਕਰੀ ਜਾਂਦੇ ਆ। ਪਹੂ ਬੜੇ ਰਾਜੀ ਆ, ਪਤਾ ਨਹੀਂ ਕੀ ਪਾਉਂਦੇ ਆ। ਆਹ ਪਾਉਣੇ ਆ ਵੀਰ ਜੀ। ਛੇ ਵਜੇ ਦੇ ਲੱਗੇ ਆ, ਰੀਪਰ ਲੱਦਿਆ ਹੋਇਆ ਏ। ਤੇ ਵੇਖ ਲਓ, ਘੱਟੋ ਘੱਟ ਵੀ ਮੰਨ ਲਓ ਦਸ ਮਰਲੇ ਥਾਂ ਵੱਢਿਆ ਵਾ, ਉਹ ਵੀ ਇਕੱਲੇ ਨੇ। ਤੇ ਬਾਕੀ ਪੱਠੇ ਤੁਹਾਡੇ ਸਾਹਮਣੇ ਆ, ਵੇਖੋ। ਅਜੇ ਘਰੇ ਪਤਾ ਨਹੀਂ ਹੁਣ ਕਿਵੇਂ ਜਾਣੇ, ਕਿਉਂਕਿ ਰਸਤਾ ਤੁਹਾਨੂੰ ਪਤਾ ਵੀ ਖਰਾਬ ਆ, ਮੀਂਹ ਕਣੀ ਦਾ ਕੰਮ ਹੀ। ਲੋ ਵੀਰ ਜੀ, ਉਹੀ ਹੋਇਆ ਜਿਹਦਾ ਡਰ ਸੀ। ਗੱਡੀ ਆਪਣੀ, ਰਾਹ ਬਹੁਤ ਜ਼ਿਆਦਾ ਖਰਾਬ ਸੀ, ਗੱਡੀ ਝਿੰਮ ਕੇ ਝੋਨੇ 'ਚ ਬਹਿ ਗਈ ਆ। ਤੁਹਾਨੂੰ ਪਹਿਲਾਂ ਦੱਸੇ ਮੀਂਹ ਕਣੀ ਦਾ ਰੰਗ ਆ। ਹੁਣ ਮਲੀਮ ਸਾਹਿਬ ਆਉਣਗੇ, ਫੇਰ ਕੱਢਦੇ ਆ। ਸੁਣਾ ਆ ਹੁੰਦੀਆਂ ਵੀਰ ਜੀ, ਮਾਮੇ ਜਿਹੇ ਹੁੰਦੀਆਂ ਯਾਰੀਆਂ। ਨਹੀਂ ਤੇ ਕਈ ਕਹਿ ਦਿੰਦੇ ਆ ਸਾਡੇ ਸੰਦ ਧੋਤੇ ਆ, ਅਸੀਂ ਨਹੀਂ ਲਬੇੜਨੇ। ਆ ਵੀ ਧੋਤੇ ਹੀ ਇਹ, ਅੰਦਰੋਂ ਨਿਕਲ ਨਿਕਲ ਕੇ ਆਉਣ ਡਏ ਆ, ਇਹ ਬਾਹਰ ਨਹੀਂ ਖਲੋਤੇ। ਆ ਆ ਵੀਰ ਜੀ ਆਪਣੇ ਪਹੂ ਆ, ਜਿਨ੍ਹਾਂ ਲਈ ਆਪਾਂ ਛੇ ਵਜੇ ਦੇ ਉੱਠ ਕੇ ਮਿਹਨਤ ਕਰਨ ਡਏ ਆ। ਆ ਵੇਖੋ, ਇਹਨੂੰ ਆਂਦੇ ਆ ਸੰਭਾਲ। ਤੇ ਆਹ ਲੋਕ ਸੜਦੇ ਆ ਆਪਣੇ ਪਹੂ ਵੇਖ ਵੇਖ ਕੇ। ਇਹ ਉਹ ਲੋਕ ਆ ਜਿਹੜੇ ਆਪਣੇ ਡੰਗਰ ਵੇਖ ਕੇ ਸੜਦੇ ਆ। ਤੇ ਆ ਆਪਣੇ ਇਹ ਇਹ ਪਿਓਰ ਆਰਗੈਨਿਕ ਆ ਵੀਰ ਜੀ। ਇਹਨਾਂ 'ਚ ਕਿਸੇ ਪ੍ਰਕਾਰ ਦੀ ਕੋਈ ਮਿਲਾਵਟ, ਪਿਓਰ ਆਰਗੈਨਿਕ ਫਸਲ ਨਹੀਂ ਬੀਜਦੇ, ਸਬਜ਼ੀ ਪਿਓਰ ਆਰਗੈਨਿਕ ਆ।
ਕੁੱਤਾ ਪਿਓਰ।
ਇਹ ਵੀ ਪਿਓਰ ਆਰਗੈਨਿਕ ਆ।
ਕੁੱਤਾ ਪਿਓਰ ਹੋ ਰਹੀ।
ਵੇ ਵੇ, ਇਹਨੂੰ ਆਂਦੇ ਸੰਭਾਲ ਵੀ ਹਰਿਆ ਖਾ ਕੇ ਕਲੋਲ ਕਰਨੀ।
ਕੱਚਾ ਪਾ।
ਤੇ ਆ ਆ ਆਪਣੇ ਪਸ਼ੂਆਂ ਤੋਂ ਜਿਹੜਾ ਸਾਲਾ ਕਰਦੇ ਵੀਰ ਜੀ, ਇਹ ਸੜਦੇ ਪਹੂ ਵੇਖ ਵੇ ਆਪਣੇ।
ਕੱਚਾ ਪਾ ਕੇ ਭੱਜ ਭੱਜ।
ਇਹ ਬੜੇ ਸੀ ਪਹਿਲਾਂ, ਇਹ ਨਜ਼ਰ ਲੈ ਗਈ ਇਹਨਾਂ ਦੀ।